ਭਾਈ, ਆਹ ਗੱਡੀ ਵਾਲੇ ਮੂਰਖ ਦੀ ਸਪੀਡ ਵੇਖਿਓ, ਆਹ ਸਪੀਡ ਵੇਖੋ ਤੁਸੀਂ ਕਿੰਨੀ ਆ ਕਿ ਜਦੋਂ ਇਹ ਪਿੱਛੋਂ ਆਉਂਦਾ ਤੇ ਦੇ ਲਾਈਟ ਤੇ ਲਾਈਟ, ਲਾਈਟ ਤੇ ਲਾਈਟ, ਤੇ ਅਸੀਂ ਗੱਡੀ ਸਾਈਡ ਤੇ ਕਰ ਲਈ ਕਿ ਸਾਡੀ ਗੱਡੀ 'ਚ ਕੋਈ ਪ੍ਰੋਬਲਮ ਆ ਗਈ ਹੈ। ਇਹ 500 ਮੀਟਰ ਤੋਂ ਲੱਗਾ ਹੋਇਆ ਸੀ ਲਗਾਤਾਰ ਲਾਈਟਾਂ ਦੇਣ। ਤਾਂ ਜਦੋਂ ਅਸੀਂ ਸਾਈਡ ਦਿੱਤੀ, ਇਹ ਲੰਘ ਗਿਆ ਅੱਗੇ। ਤਾਂ ਸਪੀਡ ਬਹੁਤ ਜ਼ਿਆਦਾ, ਅਸੀਂ ਇਸ ਦੇ ਪਿੱਛੇ ਗੱਡੀ ਲਗਾ ਲਈ। ਜਦੋਂ ਗੱਡੀ ਪਿੱਛੇ ਲਗਾ ਲਈ ਆ ਤਾਂ ਅਸੀਂ ਆਪਣੀ ਗੱਡੀ ਦਾ ਮੀਟਰ ਵੇਖਿਆ ਤਾਂ 140 ਤੇ। ਇਹ ਮੂਰਖ 160 ਤੇ, ਲਗਭਗ 160 ਤੇ ਸਾਨੂੰ ਕਾਬੂ ਫੇਰ ਨਹੀਂ ਆਇਆ। ਲੱਗ ਵੀ ਇਸ ਤਰ੍ਹਾਂ ਰਿਹਾ ਜਿਵੇਂ ਟੈਕਸੀ ਵਾਲਾ। ਪਤਾ ਨਹੀਂ ਕਾਰਨ ਕੀ ਆ, ਕਿਉਂ ਇਹਦੀ ਸਪੀਡ, ਇਹਦੀ ਕੋਈ ਟ੍ਰੇਨ ਮਿਸ ਹੋ ਰਹੀ ਆ, ਇਹਦੀ ਕੋਈ ਪਲੇਨ ਮਿਸ ਹੋ ਰਿਹਾ, ਕੀ ਇਸ ਦੀ ਮਜਬੂਰੀ ਆ ਕਿ 160 ਦੀ ਸਪੀਡ ਤੇ ਜਾ ਰਿਹਾ। ਅਜੇ ਇਸ ਤੋਂ ਕੋਈ ਸਾਈਡ ਅੱਗੇ ਦੇ ਦੇਵੇ ਤੇ ਹੋ ਸਕਦਾ ਇਹ 200 ਦੀ ਸਪੀਡ ਤੇ ਚਲਿਆ ਜਾਵੇ। ਲੇਕਿਨ ਇਹੋ ਜਿਹੇ ਮੂਰਖ ਵੀ ਹੈਗੇ ਆ। ਸਪੀਡ ਤੋਂ ਅੰਦਾਜ਼ਾ ਤੇ ਲਗਾਓ ਤੁਸੀਂ ਕਿ ਸਪੀਡ ਕਿੰਨੀ ਆ, ਔਰ ਲਾਈਟਾਂ ਅਗਲੀ ਗੱਡੀ ਨੂੰ ਵੀ ਦੇ ਰਿਹਾ, ਲਾਈਟਾਂ ਲਗਾਤਾਰ ਮਾਰੀ ਜਾ ਰਿਹਾ। ਤੇ ਅਸੀਂ ਹੈਰਾਨ ਹੋ ਗਏ ਸਾਂ ਕਿ ਲਾਈਟਾਂ ਸਾਡੀ ਗੱਡੀ ਨੂੰ ਇੰਨੀਆਂ ਦੇ ਰਿਹਾ, ਕਿਉਂ ਦੇ ਰਿਹਾ ਏ? ਕਿ ਸਾਡੀ ਗੱਡੀ ਦਾ ਟਾਇਰ ਪੈਂਚਰ ਏ? ਕਈ ਵਾਰੀ ਜ਼ਿਆਦਾ ਲਾਈਟਾਂ ਕੋਈ ਦੇਵੇ ਤੇ ਪਤਾ ਲੱਗ ਜਾਂਦਾ ਕਿ ਪਿਛਲੀ ਗੱਡੀ ਵਾਲਾ ਤੁਹਾਨੂੰ ਰੋਕਣਾ ਚਾਹੁੰਦਾ। ਕਈ ਵਾਰੀ ਪੁਲਿਸ ਦੀ ਗੱਡੀ ਪਿੱਛੇ ਆਉਂਦੀ ਹੋਵੇ ਤਾਂ ਉਹ ਵੀ ਲਾਈਟਾਂ ਵੱਧ ਵਾਰ ਦੇਵੇ ਤਾਂ ਸਮਝੋ ਕਿ ਤੁਹਾਨੂੰ ਰੋਕ ਰਿਹਾ, ਇੰਡੀਕੇਸ਼ਨ ਇਹ ਹੁੰਦਾ। ਇਹ ਇੰਨੀਆਂ ਜ਼ਿਆਦਾ ਲਾਈਟਾਂ ਦੇ ਰਿਹਾ ਸੀ, ਮੈਂ ਸੋਚਿਆ ਕਿ ਸਾਡੀ ਗੱਡੀ ਨੂੰ ਕੋਈ ਪ੍ਰੋਬਲਮ ਆ ਗਈ ਆ, ਜਿਹਦੇ ਕਰਕੇ ਉਹ ਇੰਡੀਕੇਸ਼ਨ ਦੇ ਰਿਹਾ, ਜਾਂ ਡਿੱਗੀ ਖੁੱਲ੍ਹੀ ਹੈ ਜਾਂ ਕੀ ਹੈ। ਤਾਂ ਜਦੋਂ ਸਾਈਡ ਤੇ ਕੀਤੀ, ਟਾਪੋ ਟਾਪ ਲੰਘ ਗਿਆ ਤੇ ਅਗਲੀਆਂ ਗੱਡੀਆਂ ਨੂੰ ਵੀ ਦੇ ਇੰਡੀਕੇਸ਼ਨ ਤੇ ਇੰਡੀਕੇਸ਼ਨ। ਅਸੀਂ ਬਹੁਤ ਗੱਡੀ ਭਜਾਈ, ਇਹਦੇ ਮਗਰ ਪਿੱਛਾ ਕੀਤਾ, ਪਰ ਜਦੋਂ ਸਾਡਾ ਆਪਣੇ ਮੀਟਰ ਵੱਲ ਧਿਆਨ ਗਿਆ ਤਾਂ 140 ਸਪੀਡ। ਅਸੀਂ ਸੋਚਿਆ ਇਹ ਤਾਂ ਮੂਰਖ ਹੋ ਗਿਆ, ਤਾਂ ਫਿਰ ਵੀ ਮੂਰਖ ਲੰਘ ਗਿਆ ਏ। ਤਾਂ ਇਸ ਤਰ੍ਹਾਂ ਦੇ ਕਈ ਮਾਮਲੇ ਜਿਹੜੇ ਆ ਸਾਹਮਣੇ ਆਉਂਦੇ। ਤੇ ਜੇ ਇਸ ਦੀ ਗੱਡੀ ਕਿਤੇ ਖੁਦਾ ਨਾ ਖਾਸਤਾ ਕੋਈ ਹਾਦਸਾਗ੍ਰਸਤ ਹੋ ਜੇ ਤਾਂ ਕਿੱਥੋਂ ਲੱਭਣੀ ਸੀ ਜਾ ਕੇ? ਹਿਮਾਚਲ ਤੋਂ? ਇਹ ਉਰੇ ਤੇ ਕਿਤੇ ਨਹੀਂ ਸੀ ਟਿਕਣੀ ਗੱਡੀ, ਇਹ ਬਹੁਤ ਦੂਰ ਜਾ ਕੇ ਡਿੱਗਣੀ ਸੀ। ਪਤਾ ਨਹੀਂ ਕਾਹਤੋਂ ਲੋਕ ਇੰਨੀ ਮੂਰਖਤਾ ਕਰਦੇ ਆ ਕਿ ਇੰਨੀ ਸਪੀਡ। ਤਾਂ ਹੁਣ ਵੇਖਣ ਵਾਲੇ ਸਾਨੂੰ ਵੀ ਕਹਿ ਰਹੇ ਕਿ ਇਹਦੀ ਇੰਨੀ ਸਪੀਡ ਕਿਉਂ ਆ, ਅਸੀਂ ਤੇ ਉਹਦਾ ਪਿੱਛਾ ਕਰ ਰਹੇ ਸੀ। ਪਰ ਅਸੀਂ ਫਿਰ ਸੋਚ ਲਿਆ, ਜਦੋਂ ਮੀਟਰ ਵੇਖ ਲਿਆ ਅਸੀਂ ਰੁਕ ਗਏ, ਲੇਕਿਨ ਇਹ ਮੂਰਖ ਨਹੀਂ ਰੁਕਿਆ, ਪੂਰੀ ਸਪੀਡ 'ਚ ਚੱਲਦਾ ਰਿਹਾ ਔਰ ਇੰਨੀ ਕੁ ਜ਼ਿਆਦਾ ਸਪੀਡ ਕਿ ਤੁਸੀਂ ਹੈਰਾਨ ਕਿ ਲਗਭਗ 160 ਦੀ ਸਪੀਡ। ਇਸ ਤਰ੍ਹਾਂ ਦੀ ਮੂਰਖਤਾ ਕਰਨੀ, ਇਹ ਕਿਤੇ ਖਤਰੇ ਤੋਂ ਖਾਲੀ ਨਹੀਂ। ਇਹਦੀ ਟ੍ਰੇਨ ਲੰਘ ਜਾਂਦੀ ਤਾਂ ਵੀ ਟ੍ਰੇਨ ਦੂਸਰੀ ਆ ਜਾਣੀ ਸੀ, ਫਲਾਈਟ ਲੰਘ ਜਾਂਦੀ ਤਾਂ ਵੀ ਦੂਸਰੀ ਆ ਜਾਣੀ ਸੀ। ਤੇ ਫਲਾਈਟ ਵਾਸਤੇ ਵੀ ਇੰਨੀ ਕਾਹਲੀ ਤੇ ਇੰਨਾ ਜਲਦੀ, ਚਲੋ ਉਸ ਤੇ ਤਾਂ ਤੂੰ ਪੈਸੇ ਖਰਚੇ, ਪਰ ਸਪੀਡ ਇੰਨੀ ਕਿਉਂ? ਇਸ ਦੇ ਪਿੱਛੇ ਜਿਹੜੇ ਬੈਠੇ ਹੋਏ ਗੱਡੀ ਦੇ, ਉਹ ਸੁੱਤੇ ਪਏ ਸੀ। ਇਹ ਡਰਾਈਵਰ ਹੀ ਜਿਹੜਾ ਵਾ ਆਪਣੇ ਆਪ 'ਚ ਤੇ ਫਿਰ ਨਾਂ ਉਹਨਾਂ ਦਾ ਲਗਾ ਦੇਣਾ ਸੀ, ਉਹ ਕਹਿੰਦੇ ਸੀ ਤੇਜ਼ ਚੱਲ। ਇਸ ਤਰ੍ਹਾਂ ਕਈ ਵਾਰ ਚਾਂਸ ਵੇਖਣ ਨੂੰ ਮਿਲਦੇ ਆ। ਮੈਂ ਤੇ ਕਹਿੰਦਾ ਜਿਹੜੇ ਮਾਲਕ ਦੀ ਗੱਡੀ ਆ, ਉਹ ਇੱਕ ਵਾਰ ਜ਼ਰੂਰ ਇਹਦੇ ਵੱਲ ਧਿਆਨ ਦੇਵੇ, ਉਹ ਇਹਦਾ ਨੰਬਰ ਜਿਹੜਾ ਨਾ ਉਹ ਜ਼ਰੂਰ ਵੇਖੇ ਕਿ ਇਹ ਗੱਡੀ ਇੰਨੀ ਸਪੀਡ 'ਚ ਕਿਉਂ ਸੀ। ਕੀ GPS ਨਹੀਂ ਲੱਗਾ? GPS ਨਾਲ ਪਤਾ ਲੱਗ ਜਾਂਦਾ ਵੀ ਸਾਡੀ ਗੱਡੀ ਕਿੰਨੀ ਸਪੀਡ 'ਚ ਚੱਲਦੀ ਆ, ਇਹ ਡਰਾਈਵਰ ਕਿਵੇਂ ਜਿਹਾ ਹੋਵੇਗਾ।